ਅੱਜ ਸਾਡੇ ਕੋਲੇ ਜਗਸੀਰ ਸਿੰਘ ਜਿਹਨਾਂ ਦੀ ਤੇ ਪਤਨੀ ਗੁਰਸਰ ਮਾੜੀ ਦੀ ਸਰਪੰਚ ਹੈ ਹਰਬੰਸ ਕੌਰ ਉਹ ਉਹਨੇ ਸਾਨੂੰ ਅਪਰੋਚ ਕੀਤਾ ਕਹਿੰਦੇ ਐ ਕਰਕੇ ਕੋਈ ਇੱਕ ਰੈਕਟ ਹੈਗਾ ਜਿਨੇ ਉਹਨੂੰ ਕੱਲ ਇੱਕ ਲੇਡੀ ਪ੍ਰੀਤਨਾ ਦੀ ਲੇਡੀ ਨੇ ਉਹਨੂੰ ਬੁਲਾਇਆ ਸੀਗਾ ਪਰਸੋਂ ਦੀ ਗੱਲ ਐ ਇਹ 4 ਤਰੀਕ ਨੂੰ ਲੇਡੀ ਨੇ ਬੁਲਾਇਆ ਕਿ ਮੇਰਾ ਬਾਕੀ ਪੁਰਾਣੇ ਚ ਕੋਈ ਕੇਸ ਚੱਲਦਾ ਹੈਗਾ ਕੋਈ ਸਾਡੀ ਲੜਾਈ ਝਗੜੇ ਦਾ ਕੇਸ ਹੈ ਉਸ ਤੇ ਸਾਡਾ ਰਾਜ਼ਨਾਮਾ ਕਰਾ ਦੇ ਪੁਲਿਸ ਨੂੰ ਕਹਿ ਕੇ ਕਿ ਤੂੰ ਸਰਪੰਚ ਐ કે ਆਪਾਂ ਆਮ ਆਦમી પાર્ટી ਦਾ ਸਰਪੰਚ ਐ ਇਸ ਕਰਕੇ ਤੂੰ ਸਾਡੀ ਮਦਦ ਕਰ। ਇਹ ਮੋਗੇ ਗਿਆ ਹੋਇਆ ਸੀ ICICI ਬੈਂਕ ਚ ਇਹਨੂੰ ਕੋਈ ਕੰਮ ਸੀਗਾ ਆਉਂਦੇ ਹੋਏ ਇਹ ਇੱਥੇ ਇਹਨੂੰ ਫੜ ਲਿਆ 메ਨ ਰੋਡ ਜਿਹੜੀ ਹੈਗੀ ਅੱਗੇ ਪਿੰਡ ਦੇ ਨੇੜੇ ਉੱਥੋਂ ਇਹਨੂੰ ਜ਼ਬਰਦਸਤੀ ਇਹਨੂੰ ਚੱਕ ਕੇ ਲੈ ਗਏ ਇੱਕ ਬੰਦਾ ਇਹਦਾ ਮੋਟਰਸਾਈਕਲ ਲੈ ਗਿਆ ਬਾਕੀ ਕਾਰ 'ਚ ਇਹਨੂੰ ਬਿਠਾ ਕੇ ਮੋਗੇ ਲੈ ਗਿਆ। ਉੱਥੇ ਜਿਹੜਾ ਹੈਗਾ ਆਪਣਾ ਵਿਦਾਂਤਨਗਰ ਨੈਕੀਨ ਦੁਆਰਾ ਪਰਵਾਨਾ ਨਗਰ ਦੇ ਵਿੱਚ ਇਨੂੰ ਲੈ ਗਏ ਉੱਥੇ ਲਿਜਾ ਕੇ ਇੱਕ ਘਰ ਦੇ ਵਿੱਚ ਇਹਨੂੰ ਬੰਦ ਕਰਕੇ ਇੱਕ ਲੇਡੀ ਦੇ ਨਾਲ ਇਹਦੇ ਅਲਸਨੰਗਾ ਕਰਕੇ ਇਹਦੀਆਂ ਵੀਡੀਓ ਬਣਾ ਲੀਆਂ ਗਈਆਂ ਉਸ ਤੋਂ ਬਾਅਦ ਇਹਨਾਂ ਨੇ ਦੋ ਲੇਡੀਆਂ ਨੂੰ ਅਪਰੋਚ ਕੀਤਾ ਜਿਹੜੀਆਂ ਕਿ ਰਾਜਰਾਣੀ ਹੈਗੀ ਐ ਤੇ ਉਹਦੀ ਬੇਟੀ ਮਮਤਾ ਰਾਣੀ ਜਿਹੜੀ ਹੈ ਉਹ ਦੋਨੇ ਆ ਗਈਆਂ ਉਹ ਉਹ ਬੁਲਾਈਆਂ ਇਸ ਕਰਕੇ ਸੀ ਕਿ ਰਾਜਨਾਵਾ ਕਰਾ ਦੇਣ ਉਹਨਾਂ ਨੇ ਜੀ ਇਹਨੂੰ ਕਿਹਾ ਵੀ ਇਸ ਕਰਕੇ ਤੇ ਲੜਕੀ ਦਾ ਮੈਡੀਕਲ ਕਰਾਵਾਂਗੇ ਅਸੀਂ ਤੇਰੇ ਤੇ ਪਰਚਾ ਦਰਜ ਹੋਏਗਾ ਰੇਪ ਦਾ ਪਰਚਾ ਹੋਏਗਾ ਤੇਰੀ ਬਦਨਾਮੀ ਹੋਏਗੀ ਤੇ ਤੇਰੀ ਵੀਡੀਓ ਵੀ ਵਾਇਰਲ ਕਰਾਂਗੇ ਜਿਸ ਤੋਂ ਡਰਦੇ ਮਾਰੇ ਇਹਨੂੰ ਕਿਆ ਵੀ ਕੋਈ ਬੰਦਾ ਬੁਲਾਉਂਦਾ ਉਹ ਬੰਦਾ ਵੀ ਇਹਨਾਂ ਨੇ ਹੀ ਬੁਲਾਕੇ ਦਿੱਤਾ ਜਿਹੜਾ ਕਿ ਗੁਰੂ ਸਰ ਮਾੜੀ ਦਾ ਸਾਬਕਾ ਸਰਪੰਚ ਮੇਜਰ ਸਿੰਘ ਉਹ ਮੇਜਰ ਸਿੰਘ ਇਹਨੇ ਬੁਲਾਉਣ ਤੇ ਆ ਗਿਆ ਤੇ ਮੇਜਰ ਸਿੰਘ ਨੂੰ ਇਹਨਾਂ ਨੇ ਕਿਹਾ ਵੀ ਇਹਦੀ ਜ਼ਿੰਮੇਵਾਰੀ ਲੈ ਤੂੰ ਇਹ ਤੋਂ ਪੈਸੇ ਲੈਣੇ ਹਨ ਤਾਂ ਕੁੱਲ ਰਕਮ ਪਹਿਲਾਂ ਇਹਨਾਂ ਨੇ 10 ਲੱਖ ਮੰਗੀ ਸੀ ਪਰ ਅਲਟੀਮੇਟਲੀ ਜਿਹੜਾ ਰਾਜੀਨਾਮਾ ਹੋਇਆ ਉਹ 4 ਲੱਖ ਰੁਪਏ ਦੇ ਵਿੱਚ ਹੋਇਆ ਤੇ ਉਹ ਮੇਜਰ ਸਿੰਘ ਇਹਨੂੰ ਛੁਡਾ ਕੇ ਲੈ ਆਇਆ ਤੇ ਮੋਟਰਸਾਈਕਲ ਵੀ ਲੈ ਆਇਆ ਇਹ ਆ ਗਿਆ ਤੇ ਕੱਲ ਫਿਰ ਜਦੋਂ ਇਹ ਵਾਰ-ਵਾਰ ਪੈਸੇ ਮੰਗ ਰਹੇ ਸੀ ਮੇਜਰ ਸਿੰਘ ਵੀ ਇਹਨੂੰ ਦਬਾਅ ਪਾ ਰਿਹਾ ਸੀ ਪੈਸੇ ਲੈ ਕੇ ਆਉਣੇ ਆਪਾਂ ਤਾਂ ਫਿਰ ਇਹਨੇ ਅਲਟੀਮੇਟਲੀ ਅਪਰੋਚ ਕੀਤਾ ਪੁਲਿਸ ਕੋਲੇ ਉਸ ਤੋਂ ਬਾਅਦ ਇਹ ਇਹਨਾਂ ਦੇ ਬਿਆਨ ਤੇ ਪਰਚਾ ਦਿੱਤਾ ਗਿਆ 128 ਨੰਬਰ ਐਫ ਆਈ ਆਰ ਦਰਜ ਹੈ ਜਿਸ ਜਗਸੀਰ ਸਿੰਘ ਹਦਈ ਹੈ ਤੇ ਉਹ ਉਹਦੇ ਕਹਿਣ ਤੇ ਪਰਚਾ ਦੇਣ ਤੋਂ ਬਾਅਦ ਅਸੀਂ ਟਰੈਪ ਲਾਇਆ ਟਰੈਪ ਲਾ ਕੇ ਅਸੀਂ 6 ਬੰਦੇ ਨੂੰ ਅਰੈਸਟ ਕੀਤੇ ਨੇ ਜਿਦੇ ਵਿੱਚ ਦੋ ਲੇਡੀਜ਼ ਨੇ ਤੇ ਚਾਰ ਬੰਦੇ ਨੇ ਤੇ ਤਿੰਨ ਬੰਦੇ ਹਜੇ ਰਹਿੰਦੇ ਨੇ ਜਿਸ ਵਿੱਚ ਦੋ ਅਣਪਛਾਤੇ ਨੇ ਤੇ ਇੱਕ ਜਿਹੜੀ ਪ੍ਰੀਤਨਾ ਨਾਂ ਦੀ ਲੜਕੀ ਹੈ ਉਹਦਾ ਨਾਂ ਵੀ ਹਜੇ ਕਲੀਅਰ ਨਹੀਂ ਹੈ ਜੋਗੀ ਹੈ ਪਰ ਪਤਾ ਇਹ ਲੱਗਿਆ ਉਹ ਤਿੰਨੇ ਹੀ ਬੰਦੇ ਫਰੀਦਕੋਟ ਕੋਟਕੂਰੇ ਨਾਲ ਸੰਬੰਧਿਤ ਹੈਗੇ ਨੇ ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਹ ਇਸ ਤਰ੍ਹਾਂ ਨਾਲ ਹੀ ਰਿਕਟ ਚੱਲ ਰਿਹਾ ਸੀਗਾ ਇਹ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਮਾੜੇ ਇਨਫਰਾਂ ਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ ਉਸ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈਗੀ ਹੈ ਪੁਲਿਸ ਦੀ ਕਿਉਂਕਿ ਘੋਲੇ ਭੋਲੇ ਲੋਕਾਂ ਨੂੰ ਬੁਲਾ ਕੇ ਕਹਿੰਨਾ ਇਹ ਤੋਖਾ ਦੇ ਕੇ ਬੁਲਾ ਲੈਂਦੇ ਨੇ ਉਸ ਤੋਂ ਬਾਅਦ ਫਿਰ ਵੱਡੀਆਂ ਰਕਮਾਂ ਲੈ ਕੇ ਇਹ ਕਰਦੇ ਨੇ ਇਹ ਜੱਗ ਇਹ ਹੈਗਾ 140 3 ਜਿਹੜੀ ਕਿ ਹੈਗੀ ਹੈ ਕਿਡਨੈਪਿੰਗ 308 ਇਹ ਐਕਸਪੋਰਸ਼ਨ ਹੁੰਦਾ ਹੈ ਤੇ 351 ਜਿਹੜੀ ਹੈਗੀ ਹੈ ਇਹ 506 ਉਸ ਤੋਂ ਬਾਅਦ 34 3 ਦੀ 5 ਤੇ 62 120 20 ਵੀ ਲਾਈ ਗਈ ਹੈ ਇਸੇ ਸੈਕਸ਼ਨ ਆਈਪੀਸੀ ਦੀ ਕਿਉਂਕਿ ਮੇਜਰ ਸਿੰਘ ਜਿਹੜਾ ਐਕਚੁਅਲ ਪਾਰਟਿਸਪੈਂਟ ਨਹੀਂ ਸੀਗਾ ਪਰ ਕਾਰਨ ਕਰਾਉਣ ਵਾਲਾ ਸਾਰਾ ਪਿੱਛੋਂ ਦੀ ਇਹ ਧਰਾ ਰਿਆ ਸੀ ਫਿਰ ਪਹੁੰਚ ਕੀਤਾ ਜਗਸੀਰ ਸਿੰਘ ਦੇ ਫੋਨ ਤੇ ਮੇਜਰ ਸਿੰਘ ਨੇ ਪਹਿਲਾਂ ਜਗਸੀਰ ਸਿੰਘ ਦਾ ਨੰਬਰ ਦਿੱਤਾ ਰੈਕਿਟ ਨੂੰ ਮੇਜਰ ਸਿੰਘ ਦੀ ਆਉਂਦੀ ਲਾਕਡਾਉਨ ਠਹੀ ਸੀ ਕਿਉਂਕਿ ਹਰਿਆ ਸਰਪੰਚ ਹੈ ਜਿੱਤੇ ਇਹਦੀ ਵਾਈਫ ਜਿੱਤੀ ਹੋਈ ਹੈ ਤੇ ਮੇਜਰ ਸਿੰਘ ਨੇ ਪਹਿਲਾਂ ਨੰਬਰ ਦਿੱਤਾ ਸੀ ਫਿਰ ਗੈਂਗ ਨੇ ਇਹਨੂੰ ਬੁਲਾਇਆ ਬਲਾ ਕੇ ਕਿ ਡੱਬ ਕਰਕੇ ਲੈ ਗਏ ਫਿਰ ਇਹ ਤੋਂ ਕਿਵੇਂ ਮੰਨ ਲੱਗੇ ਮੁਖੀ ਇਹਨਾਂ ਦਾ ਜਿਹੜਾ ਅਸੀਂ ਆਈਡੀਆ ਲਾਇਆ ਹੈਗਾ ਜਿੰਨਾ ਕਿ ਸਾਨੂੰ ਤਫਤੀਸ਼ ਤੋਂ ਇਹ ਪਤਾ ਲੱਗਿਆ ਰਾਜ ਰਾਨੀ ਤੇ ਜਿਹੜੀ ਮਮਤਾ ਹੈਗੀਆਂ ਨੇ ਇਹ ਇਹਨਾਂ ਨੂੰ ਹੀ ਕਿਉਂ ਰਾਜਨਾਮੇ ਨੇ ਬੁਲਾਇਆ ਜਾਂਦਾ ਹੈ ਮਤਲਬ ਹਰ ਜੇ ਇਹੋ ਜਿਹਾ ਕੰਮ ਹੁੰਦਾ ਹੈ ਤਾਂ ਇਹਨਾਂ ਨੂੰ ਕਿਉਂ ਅਗਲਾ ਬੰਦੇ ਨੂੰ ਕਿਹਾ ਜਾਵੇ ਤੂੰ ਆਪ ਦਾ ਬੰਦਾ ਕੋਈ ਬੁਲਾ ਕੇ ਰਾਜਨਾਮਾ ਕਰ ਇਹਨਾਂ ਨੂੰ ਹੀ ਰਾਜਨਾਮੇ ਚ ਬੁਲਾਇਆ ਜਾਂਦਾ ਤੇ ਮੇਜਰ ਬੈਨੀਫੀਸ਼ੀਅਰੀ ਇਹੀ ਸੀਗੇ ਇਹ ਜਦੋਂ ਪੈਸੇ ਲੈਣ ਆਈਏ ਦੋਨੇ ਸੀਗੇ ਹਾਜ਼ਰਕਾਰ ਦੇ ਵਿੱਚ ਪ੍ਰੈਸਟ ਅਸੀਂ ਕੀਤੇ ਨੇ ਰਾਜ ਰਾਨੀ ਮਮਤਾ ਰਾਣੀ ਉਸ ਤੋਂ ਬਾਅਦ ਮੇਜਰ ਸਿੰਘ ਸਰਪੰਚ ਤੇ ਜੌਨ ਇੱਕ ਹੈਗਾ ਤੇ ਇੱਕ ਜਸਪ੍ਰੀਤ ਜਸਪ੍ਰੀਤ ਹੈਗਾ ਜਸਪ੍ਰੀਤ ਤੇ ਇੱਕ ਇਹਦਾ دوست ਹੈਗਾ ਜਿਹੜਾ ਕਿ ਨਹੀਂ ਫੜੇ ਗਿਆ ਉਹ ਵੀ ਇੰਨਾ ਖੜੇ ਦੇ ਨੇ ਦੋ ਬੰਦੇ ਬਾਕੀ ਤਿੰਨ ਬੰਦੇ ਜਿਹੜੇ ਨਹੀਂ ਫੜੇ ਗਏ ਉਹ ਕੋਟਪੂਰੇ ਦੇ ਨੇ ਤੇ ਜਿਹੜੇ ਫੜੇ ਗਏ ਨੇ ਰਾਜ ਰਾਣੀ ਮੋਗਲੇ ਦੀ ਹੈਗੀ ਹੈ ਤੇ ਜੌਨ ਤੇ ਜਿਹੜਾ ਵਿਜੇ ਹੈਗੇ ਨੇ ਉਹ ਹੈਗੇ ਨੇ ਫਿਰੋਜ਼ਪੁਰ ਦੇ ਇਹ ਪਹਿਲਾਂ ਇਹਨਾਂ ਤੇ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ ਇਕੱਲੇ ਜੌਨ ਤੇ ਇੱਕ ਪਰਚਾ ਦਰਜ ਹੈ ਉਹ ਲੜਾਈ ਝਗੜੇ ਦਾ ਪਰਚਾ ਹੈਗਾ ਉਹ ਕੋਈ ਇਹੋ ਜਿਹਾ ਹਜੇ ਪਰਚਾ ਨਹੀਂ ਹੈ ਪਰ ਇਹਨਾਂ ਦੇ ਫੋਨ ਚੋਂ ਜੋ ਡਿਟੇਲਸ ਮਿਲ ਰਹੀਆਂ ਨੇ ਉਹ ਤੋਂ ਲੱਗ ਰਿਹਾ ਵੀ ਕਾਫੀ ਸਮੇਂ ਤੋਂ ਇਹ ਰੈਕਟ ਚੱਲ ਰਿਹਾ ਹੈ ਜਿਹੜੇ ਤਿੰਨ ਬੰਦੇ ਨੇ ਉਹ ਫੜਨ ਵਾਲੇ ਰਹਿੰਦੇ ਨੇ ਉਹਨਾਂ ਤੋਂ ਜੇ ਕੁਝ ਅੱਗੇ ਹੋਇਆ ਤਾਂ ਫਿਰ ਕ리어 ਹੋਏਗਾ ਹਜੇ ਤੱਕ ਹੋਰ ਕੁਝ ਨਹੀਂ ਇਹ ਇਹਨਾਂ ਕੀ ਰੈਕਟ ਸੀਗਾ ਜਿੰਨੇ ਬੰਦੇ 6 ਇਹਨੇ ਟੋਟਲ 9 ਬੰਦੇ ਦਾ ਰੈਕਟ ਸਰ ਇਹਨਾਂ ਨੂੰ ਕੁਝ ਬਰਾਮਦ ਵਗੈਰਾ ਵੀ ਹੋਇਆ ਜੋ ਬਰਾਮਦ ਹਨ ਤੇ ਮੋਬਾਈਲ ਹੈਗੇ ਨੇ ਗੱਡੀ ਬਰਾਮਦ ਹੋਈ ਹੈ ਇੱਕ ਡਿਜ਼ਾਇਰ ਕਾਰ ਹੈਗੀ ਹੈ ਜਿਹੜੀ ਆਪਣਾ ਇਹਦੀ ਹੈਗੀ ਹੈ ਰਾਜਰਾਨੀ ਦੇ ਮਮਤਾ ਰਾਣੀ ਦੀ ਕਾਰ ਲਗੀ ਦੇ ਜਾਈ